ਧੰਨ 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 ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਜੇ ਹੋਏ ਦਰਬਾਰ ਦੇ ਅੰਦਰ ਅਦਬ ਸਹਿਤ ਜੁੜ ਬੈਠੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਸਤਿਗੁਰੂ ਜੀ ਦੀ ਮਹਾਨ ਕਿਰਪਾ ਹੋਈ। ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਵਿਖੇ ਜੁੜ ਮਿਲ ਕੇ ਅੰਮ੍ਰਿਤ ਵੇਲੇ ਤੋਂ ਚੱਲ ਰਹੇ ਗੁਰਮਤਿ ਦੀਵਾਨ ਦੇ ਅੰਦਰ ਹਾਜ਼ਰੀਆਂ ਭਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਨਿਤਨੇਮ ਦੇ ਅਨੁਸਾਰ ਅੰਮ੍ਰਿਤਮਈ ਗੁਰਬਾਣੀ ਦਾ ਸ਼ਬਦ ਕੀਰਤਨ ਆਪ ਜੀਆਂ ਨੇ ਸ਼ਰਵਣ ਕੀਤਾ, ਗੁਰੂ ਸਵਾਰਿਆਂ ਨੇ ਹਾਜ਼ਰੀ ਲਵਾਈ। ਉਪਰੰਤ ਅਰਦਾਸ ਬੇਨਤੀ ਵਿੱਚ ਸ਼ਾਮਲ ਹੋ ਕੇ ਗੁਰੂ ਜੀ ਦਾ ਮਹਾਵਾਕ ਸ਼ਰਵਣ ਕੀਤਾ। ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ ਹਮ ਬਾਰਿਕ ਤੁਮਰੇ ਧਾਰੇ। ਜਿਹਵਾ ਏਕ ਕਵਨ ਗੁਣ ਕਹੀਐ ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਰਹਾਉ। ਇਹ ਪਾਵਨ ਸ਼ਬਦ ਜੋ ਅੱਜ ਮੁੱਖ ਵਾਕ ਰੂਪ ਦੇ ਵਿੱਚ ਪ੍ਰਾਪਤ ਹੋਇਆ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਛੇ ਸੌ ਤਿਹੱਤਰ ਅਤੇ ਚੁਹੱਤਰ ਦੇ ਉੱਪਰ ਸੁਭਾਇਮਾਨ ਹੈ। ਤਿੰਨ ਪਦੇ ਹਨ ਸਾਧ ਸੰਗਤ ਇਸ ਦੇ, ਇੱਕ ਇੱਕ ਪਦੇ ਦੀਆਂ ਦੋ ਦੋ ਤੁਕਾਂ ਹਨ। ਦੋ ਤੁਕਾਂ ਦਾ ਇੱਕ ਪਦਾ ਰਹਾਉ ਦਾ ਹੈ। ਸਰਲੇਖ ਗੁਰੂ ਸਾਹਿਬ ਨੇ ਕੀਤਾ। ਧਨਾਸਰੀ ਮਹਲਾ ਪੰਜਵਾਂ, ਧਨਾਸਰੀ ਰਾਗ ਦਾ ਨਾਮ ਹੈ। ਮਹਲਾ ਪੰਜਵਾਂ ਦਾ ਅਰਥ ਹੈ ਗੁਰੂ ਨਾਨਕ ਜੋਤ ਦਾ ਪੰਜਵਾਂ ਟਿਕਾਣਾ, ਪੰਜਵੇਂ ਮਹਲ, ਗੁਰੂ ਅਰਜਨ ਸੱਚੇ ਪਾਤਸ਼ਾਹ ਮਹਾਰਾਜ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਇਸ ਪਾਵਨ ਸ਼ਬਦ ਦੇ ਅੰਦਰੋਂ ਮੁੱਖ ਵਾਕ ਰੂਪ ਦੇ ਵਿੱਚ ਰਹਿਮਤ ਕਰਦੇ ਹਨ। ਜਿਹਵਾ ਏਕ ਕਵਨ ਗੁਣ ਕਹੀਐ, ਜ਼ੁਬਾਨ ਇੱਕ ਹੈ ਸਾਡੀ, ਕਵਨ ਗੁਣ ਕਹੀਐ, ਵਾਹਿਗੁਰੂ ਤੇਰੇ ਗੁਣ ਬਹੁਤ ਹਨ, ਇੱਕ ਜੀਭ ਤੋਂ ਅਸੀਂ ਤੇਰੇ ਕਿੰਨੇ ਕੁ ਗੁਣ ਗਾਈਏ, ਨਹੀਂ ਗਾਏ ਜਾ ਸਕਦੇ। ਸਾਡੀ ਸਮਰੱਥਾ ਨਹੀਂ ਹੈ ਕਿ ਅਸੀਂ ਆਪਣੀ ਸੀਮਤ ਮੱਤ ਨਾਲ ਇੱਕ ਜ਼ੁਬਾਨ ਤੋਂ ਤੇਰੇ ਅਨੰਤ ਗੁਣਾਂ ਨੂੰ ਗਾ ਸਕੀਏ, ਉਹਨਾਂ ਦਾ ਧਿਆਨ ਧਰ ਸਕੀਏ, ਤੇਰੀ ਰਹਿਮਤ ਨੂੰ ਮਾਣ ਸਕੀਏ। ਇਹ ਕਮਾਲ ਦਾ ਬਚਨ ਹੈ ਸਾਧ ਸੰਗਤ। ਕਈ ਵਾਰੀ ਸਾਡੀ ਜ਼ਿੰਦਗੀ ਦੇ ਅੰਦਰ ਕੋਈ ਦੁੱਖ ਆਉਂਦਾ ਹੈ, ਤਕਲੀਫ ਆਉਂਦੀ ਹੈ, ਤੇ ਉਹ ਦੁੱਖ, ਉਹ ਤਕਲੀਫ ਸਾਨੂੰ ਇੰਨੀ ਵੱਡੀ ਲੱਗਣ ਲੱਗ ਜਾਂਦੀ ਹੈ ਕਿ ਉਹਦੇ ਸਾਹਮਣੇ ਜੋ ਬਾਕੀ ਪ੍ਰਾਪਤੀ ਸਾਡੀ ਹੁੰਦੀ ਜ਼ਿੰਦਗੀ ਦੀ, ਜੋ ਹੋਰ ਅਨੰਤ ਬਖਸ਼ਿਸ਼ਾਂ ਸਾਡੇ ਕੋਲ ਹੁੰਦੀਆਂ ਨੇ ਵਾਹਿਗੁਰੂ ਦੀਆਂ ਦਿੱਤੀਆਂ ਹੋਈਆਂ, ਉਹ ਸਾਰੀਆਂ ਸਾਨੂੰ ਛੋਟੀਆਂ ਲੱਗਣ ਲੱਗ ਜਾਂਦੀਆਂ ਨੇ। ਇਉਂ ਲੱਗਦਾ ਵੀ ਸ਼ਾਇਦ ਸਾਨੂੰ ਮਿਲੇ ਹੀ ਕੁਝ ਨਹੀਂ ਸਿਵਾਏ ਦੁੱਖ ਤੋਂ, ਤਕਲੀਫ ਤੋਂ। ਉਸ ਵੇਲੇ ਮੱਤ ਉੱਪਰ ਪਰਦਾ ਪਿਆ ਹੁੰਦਾ ਇੱਕ, ਤੇ ਜਿਹੜਾ ਪਰਦਾ ਸਾਡੀ ਮੱਤ ਤੇ ਪਿਆ ਹੁੰਦਾ ਸਾਧ ਸੰਗਤ, ਉਹ ਪਰਦਾ ਸਾਨੂੰ ਵਾਹਿਗੁਰੂ ਦੇ ਗੁਣਾਂ ਨੂੰ, ਵਾਹਿਗੁਰੂ ਦੀਆਂ ਬਖਸ਼ਿਸ਼ਾਂ ਤੇ ਵਡਿਆਈਆਂ ਨੂੰ ਦੇਖਣ ਨਹੀਂ ਦਿੰਦਾ। ਵਿਰਲੇ ਹੁੰਦੇ ਨੇ, ਭਾਗਾਂ ਵਾਲੇ ਹੁੰਦੇ ਨੇ, ਬਹੁਤ ਥੋੜੇ ਗੁਰਮੁਖ ਜਨ ਹੁੰਦੇ ਨੇ ਜਿਨ੍ਹਾਂ ਦੀ ਦ੍ਰਿਸ਼ਟੀ ਇਸ ਪੱਖ ਤੋਂ ਕੰਮ ਕਰਦੀ ਹੈ ਕਿ ਉਹਨਾਂ ਨੂੰ ਦੁੱਖ ਦੇ ਨਾਲ ਨਾਲ ਵਾਹਿਗੁਰੂ ਦੀ ਬਖਸ਼ਿਸ਼ ਵੀ ਨਜ਼ਰ ਆਉਣ ਲੱਗ ਪੈਂਦੀ ਹੈ, ਰਹਿਮਤ ਵੀ ਨਜ਼ਰ ਆਉਣ ਲੱਗ ਪੈਂਦੀ ਹੈ। ਤੇ ਰਹਿਮਤ ਵੀ ਏਡੀ ਨਜ਼ਰ ਆਉਂਦੀ ਹੈ, ਉਹ ਮਹਿਸੂਸ ਕਰਨ ਲੱਗ ਪੈਂਦੇ ਨੇ ਕਿ ਸਾਡੇ ਉੱਪਰ ਕਰਤਾ ਪੁਰਖ ਜੀ ਨੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਨੇ, ਕਿੰਨੇ ਕੁ ਗੁਣ ਗਾਈਏ ਅਸੀਂ ਉਸਦੇ, ਕਿੰਨੀ ਕੁ ਵਡਿਆਈ ਕਰੀਏ। ਅਸੀਂ ਤੇ ਬੜੇ ਸੀਮਤ ਜਿਹੇ ਇਨਸਾਨ ਹਾਂ, ਸਾਡੀ ਸਮਝ ਬਹੁਤ ਸੀਮਤ ਹੈ। ਜਿਵੇਂ ਇੱਕ ਲਿਖਾਰੀ ਹੋਇਆ ਯੋਗੀ ਅੱਲਾ ਯਾਰ ਖਾਂ, ਜਿਹਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਅਤੇ ਛੋਟੇ ਸਾਹਿਬਜ਼ਾਦੇ ਉਹਨਾਂ ਦੀ ਸ਼ਹੀਦੀ ਦੇ ਪ੍ਰਸੰਗਾਂ ਨੂੰ ਲਿਖਿਆ ਹੈ। ਤੇ ਜਦੋਂ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਪ੍ਰਸੰਗ ਦਾ ਗੁਣਗਾਨ ਕਰਦਾ ਹੈ ਤੇ ਫਿਰ ਉਸ ਨੂੰ ਅਹਿਸਾਸ ਹੁੰਦਾ ਹੈ ਕਿ ਇਹ ਜਿਹੜੀ ਬਖਸ਼ਿਸ਼ ਆ ਇਹ ਪ੍ਰਾਪਤ ਹੋਈ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ। ਤੇ ਗੁਰੂ ਜੀ, ਜੇ ਮੈਂ ਤੁਹਾਡੀਆਂ ਬਖਸ਼ਿਸ਼ਾਂ ਨੂੰ ਵੇਖਣਾ ਹੋਵੇ, ਏਕ ਆਖ ਸੇ ਬੁਲਬੁਲਾ, ਤੇ ਕਹਿੰਦੇ ਮੇਰੀ ਹੈਸੀਅਤ ਇੱਕ ਵਿਸ਼ਾਲ ਸਾਗਰ ਦੇ ਅੰਦਰ ਇੱਕ ਨਿੱਕੇ ਜਿਹੇ ਪਾਣੀ ਦੇ ਬੁਲਬੁਲੇ ਵਰਗੀ ਹੈ, ਨਿੱਕੇ ਜਿਹੇ ਪਾਣੀ ਦੇ ਬੁਲਬੁਲੇ ਵਰਗੀ ਹੈ। ਵਿਸ਼ਾਲ ਸਮੁੰਦਰ ਹੈ ਇੱਕ ਬਹੁਤ ਵੱਡਾ, ਜਿਹਦਾ ਅੰਤ ਕੋਈ ਨਹੀਂ, ਤੇ ਉਹਦੇ ਅੰਦਰ ਪਾਣੀ ਦਾ ਇੱਕ ਬੁਲਬੁਲਾ ਹੈ ਪੈਦਾ ਹੋਇਆ, ਬਣਿਆ। ਉਹ ਬਣਿਆ, ਉਹਦੇ ਕੋਲ ਬਹੁਤ ਥੋੜਾ ਸਮਾਂ ਆ ਉਸ ਸਾਗਰ ਦੇ ਵਿੱਚ ਵਿਚਰਨ ਦੇ ਲਈ, ਤੇ ਇੰਨੇ ਥੋੜੇ ਸਮੇਂ ਦੇ ਵਿੱਚ ਇੰਨੇ ਅਥਾਹ ਬੇਅੰਤ ਸਾਗਰ ਨੂੰ ਉਹ ਨਿੱਕਾ ਜਿਹਾ ਬੁਲਬੁਲਾ ਕਿਵੇਂ ਵੇਖ ਸਕਦਾ ਜੀ, ਕਿਵੇਂ ਵੇਖ ਸਕਦਾ? ਇੱਕ ਤੇ ਸਮਾਂ ਹੈ ਨਹੀਂ, ਤੇ ਦੂਸਰਾ ਜਿਹਨੂੰ ਵੇਖਣਾ ਉਹਦੀ ਵਿਸ਼ਾਲਤਾ ਬਹੁਤ ਵੱਡੀ ਹੈ। ਤੇ ਉਹ ਕਹਿਣ ਲੱਗੇ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤੁਹਾਡੀ ਬਖਸ਼ਿਸ਼ ਇਸੇ ਤਰ੍ਹਾਂ ਆ, ਸਾਗਰ ਦੀ ਤਰ੍ਹਾਂ, ਸਮੁੰਦਰ ਦੀ ਤਰ੍ਹਾਂ ਵਿਸ਼ਾਲ ਹੋ ਤੁਸੀਂ, ਤੇ ਮੈਂ ਆਪਣੇ ਆਪ ਦੇ ਵਿੱਚ ਪਾਣੀ ਦੇ ਇੱਕ ਬੁਲਬੁਲੇ ਦੀ ਤਰ੍ਹਾਂ ਹਾਂ। ਇੱਕ ਤੇ ਮੇਰਾ ਸਮਾਂ ਬਹੁਤ ਥੋੜ੍ਹਾ ਹੈ ਤੇ ਦੂਸਰਾ ਮੇਰੀ ਸੀਮਤ ਦ੍ਰਿਸ਼ਟੀ ਹੈ, ਤੁਹਾਡੀ ਅਸੀਮ ਬਖਸ਼ਿਸ਼ ਨੂੰ ਮੈਂ ਨਹੀਂ ਵੇਖ ਸਕਦਾ, ਮੈਂ ਨਹੀਂ ਜਾਣ ਸਕਦਾ। ਗੁਰੂ ਸਾਹਿਬ ਨੇ ਇਸ ਬਚਨ ਨੂੰ ਬਾਣੀ ਦੇ ਅੰਦਰ ਵੀ ਵਖਿਆਨ ਕੀਤਾ ਹੈ। ਸਤਿਗੁਰੂ ਥੋੜਾ ਫਰਕ ਨਾਲ ਲਿਖਦੇ ਆ, ਤੂੰ ਦਰਿਆਓ ਦਾਨਾ ਵੀਨਾ, ਮੈਂ ਮਛਲੀ ਕੈਸੇ ਅੰਤ ਲਹਾਂ, ਜਹ ਜਹ ਦੇਖਾਂ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾਂ। ਵਾਹਿਗੁਰੂ, ਅਸੀਂ ਇੱਕ ਨਿੱਕੀ ਜਿਹੀ ਮੱਛੀ ਵਰਗੇ ਹਾਂ ਤੇ ਤੂੰ ਵਿਸ਼ਾਲ ਖਾਰੇ ਸਮੁੰਦਰ ਵਰਗਾ ਹੈ, ਬਹੁਤ ਬੇਅੰਤ ਤੇ ਬੜਾ ਵੱਡਾ ਆ। ਮੱਛੀ ਦਾ ਆਪਣਾ ਇੱਕ ਖੇਤਰ ਹੁੰਦਾ ਉਸ ਸਮੁੰਦਰ ਦੇ ਅੰਦਰ, ਇੱਕ ਥਾਂ ਤੋਂ ਦੂਜੀ ਥਾਂ ਤੇ ਚਲੀ ਜਾਂਦੀ, ਉਹ ਸਮੁੰਦਰ 'ਚ ਜੰਮਦੀ, ਸਮੁੰਦਰ 'ਚ ਜਿਉਂਦੀ, ਉਹਦਾ ਘਰ ਵੀ ਸਮੁੰਦਰ, ਉਹਦਾ ਜੀਵਨ ਜ਼ਿੰਦਗੀ ਵੀ ਸਮੁੰਦਰ, ਉਹਦਾ ਖਾਣਾ ਪੀਣਾ ਵੀ ਉੱਥੇ ਹੀ ਪਿਆ ਸਾਗਰ ਦੇ ਅੰਦਰ। ਸਾਗਰ ਦੇ ਅੰਦਰ ਰਹਿੰਦੀ ਹੋਈ ਸਾਗਰ ਦੀ ਬੇਅੰਤਤਾ ਨੂੰ ਨਹੀਂ ਜਾਣ ਸਕਦੀ ਹੁੰਦੀ, ਉਹਨੂੰ ਜਾਣ ਨਹੀਂ ਸਕਦੀ ਹੁੰਦੀ। ਪਰ ਕਿੱਡੀ ਕਮਾਲ ਦੀ ਗੱਲ ਹੈ, ਜਿਉ ਮਛਲੀ ਬਿਨ ਪਾਣੀ ਹੈ ਕਿਉ ਜੀਵਨ ਪਾਵੈ। ਪਰ ਉਸੇ ਮੱਛੀ ਨੂੰ ਤੁਸੀਂ ਪਾਣੀ ਤੋਂ ਵੱਖ ਕਰੋ ਨਾ, ਉਹ ਖਤਮ ਵੀ ਹੋ ਜਾਂਦੀ ਹੈ। ਉਹਦੀ ਜ਼ਿੰਦਗੀ ਪਾਣੀ ਹੈ, ਉਹਦਾ ਜੀਵਨ ਪਾਣੀ ਹੈ। ਸਾਡੀ ਹਾਲਤ ਅਸਲ 'ਚ ਉਸੇ ਤਰ੍ਹਾਂ ਹੈ ਜਿਵੇਂ ਮੱਛੀ ਪਾਣੀ 'ਚ ਰਹਿੰਦੀ ਤੇ ਪਾਣੀ ਦੀ ਕਦਰ ਨਹੀਂ ਜਾਣ ਸਕਦੀ ਹੁੰਦੀ, ਪਰ ਜਦੋਂ ਉਹਦਾ ਵਿਛੋੜਾ ਪਾਣੀ ਤੋਂ ਪੈਂਦਾ ਨਾ, ਫਿਰ ਉਹ ਤੜਪਦੀ ਵੀ ਹੁੰਦੀ, ਵਿਲਕਦੀ ਹੁੰਦੀ ਕਿ ਮੈਨੂੰ ਪਾਣੀ ਤੱਕ ਲੈ ਕੇ ਜਾਵੇ ਕੋਈ, ਸਮੁੰਦਰ ਤੱਕ ਲੈ ਕੇ ਜਾਵੇ। ਅਸੀਂ ਇਨਸਾਨ, ਸਾਡੇ ਆਲੇ ਦੁਆਲੇ ਵਾਹਿਗੁਰੂ, ਸਾਡੇ ਅੰਦਰ ਵਾਹਿਗੁਰੂ, ਉਹਨੇ ਸਾਨੂੰ ਬਣਾਇਆ, ਉਹਨੇ ਸਾਨੂੰ ਸਿਰਜਿਆ, ਉਹਦੀਆਂ ਰਹਿਮਤਾਂ ਸਾਡੇ ਉੱਪਰ ਬੇਅੰਤ ਨੇ। ਕਿੰਨੀਆਂ ਰਹਿਮਤਾਂ ਨੇ। ਮਹਾਰਾਜ ਕਹਿੰਦੇ, ਹਰ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਉਪਾਏ ਜਗਤ ਦਿਖਾਇਆ। ਸਭ ਤੋਂ ਪਹਿਲੀ ਗੱਲ ਤੇ ਆਪੇ ਮਾਤਾ ਆਪੇ ਪਿਤਾ, ਮਾਤਾ ਤੇ ਪਿਤਾ ਦੇ ਰੂਪ ਦੇ ਵਿੱਚ ਉਹ ਆਪੇ ਹੈ। ਤੇ ਉਸ ਤੋਂ ਬਾਅਦ ਜੀਉ ਉਪਾਏ, ਉਸ ਨੇ ਸਾਡਾ ਜੀਉ ਪੈਦਾ ਕੀਤਾ, ਸਾਡਾ ਸੰਸਾਰ ਤੇ ਆਉਣ ਦਾ ਮੁੱਢ ਬਣਾਇਆ, ਜਗਤ ਦਿਖਾਇਆ। ਫਿਰ ਉਸੇ ਨੇ ਸਾਨੂੰ ਜਗਤ ਦਿਖਾਇਆ, ਸਾਡੇ ਅੰਦਰ ਬੈਠਾ ਉਹ ਆਪ ਸਾਨੂੰ ਦਿਖਾ ਰਿਹਾ ਜਗਤ, ਤੇ ਅਸੀਂ ਉਸੇ ਨੂੰ ਭੁੱਲ ਜਾਂਦੇ ਹਾਂ। ਜਿਹੜਾ ਸਾਨੂੰ ਦਿਖਾ ਰਿਹਾ ਅਸੀਂ ਉਸੇ ਨੂੰ ਦੇਖਣਾ ਭੁੱਲ ਜਾਂਦੇ ਹਾਂ, ਉਸੇ ਨੂੰ ਦੇਖਣਾ ਭੁੱਲ ਜਾਂਦੇ ਹਾਂ। ਇਹ ਬਿਲਕੁਲ ਉਸੇ ਤਰ੍ਹਾਂ ਹੁੰਦਾ ਪਿਆਰਿਓ, ਜਿਵੇਂ ਬੱਸ 'ਚ ਬੈਠੇ ਹੋਏ ਅਸੀਂ ਇਹ ਭੁੱਲ ਜਾਈਏ ਕਿ ਇੱਕ ਸਿਆਣਾ ਡਰਾਈਵਰ ਇਹਨੂੰ ਚਲਾ ਰਿਹਾ ਹੈ, ਇੱਕ ਸਿਆਣਾ ਡਰਾਈਵਰ ਹੈ ਜਿਹੜਾ ਇਹਨੂੰ ਚਲਾ ਰਿਹਾ ਹੈ। ਅਸੀਂ ਆਪਣੀ ਫੋਨ 'ਚ, ਆਪਣੀਆਂ ਗੱਲਾਂ 'ਚ, ਆਪਣੀ ਜ਼ਿੰਦਗੀ, ਆਪਣੇ ਦੁੱਖਾਂ ਸੁੱਖਾਂ 'ਚ ਹੀ ਫਸੇ ਪਏ ਹੁੰਦੇ ਹਾਂ, ਉਲਝੇ ਹੁੰਦੇ ਹਾਂ। ਤੇ ਉਹ ਜਿੱਥੇ ਅਸੀਂ ਬੈਠੇ ਹਾਂ ਉਹਨੂੰ ਚਲਾ ਕੌਣ ਰਿਹਾ, ਸਾਡਾ ਕਈ ਵਾਰੀ ਧਿਆਨ ਹੀ ਨਹੀਂ ਜਾਂਦਾ, ਵੇਖਦੇ ਨਹੀਂ ਅਸੀਂ। ਜ਼ਿੰਦਗੀ ਜੀ ਲੈਂਦੇ ਹਾਂ ਦੁਨੀਆ ਦੇ ਅੰਦਰ, ਵੀਹ ਸਾਲ, ਪੰਜਾਹ ਸਾਲ, ਸੱਠ ਸਾਲ, ਸੱਤਰ ਸਾਲ, ਅੱਸੀ ਸਾਲ, ਸੌ ਸਾਲ ਉਮਰ ਲੰਘ ਜਾਂਦੀ ਸਾਡੀ, ਪਰ ਇਹ ਜ਼ਿੰਦਗੀ ਕਿਹਦੇ ਤੋਂ ਮਿਲੀ? ਇਹ ਜੀਵਨ ਸਾਨੂੰ ਕਿਵੇਂ ਮਿਲਿਆ, ਕਿਹਨੇ ਦਿੱਤਾ? ਇੱਥੇ ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਇੱਥੇ ਸਦਾ ਸਾਡੀ ਰੱਖਿਆ ਕੌਣ ਕਰਦਾ ਆ ਰਿਹਾ ਹੈ? ਰਾਖਾ ਏਕ ਹਮਾਰਾ ਸੁਆਮੀ, ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੇ RAM ਕਾਰ ਦੁੱਖ ਲੱਗੈ ਨਾ ਭਾਈ। ਇੱਥੇ ਸਾਨੂੰ ਬਚਾਉਂਦਾ ਕੌਣ ਰਿਹਾ ਹੈ? ਕਦਮ ਕਦਮ ਦੇ ਉੱਪਰ। ਜਿਸ ਕਾ ਸਾਸ ਨਾ ਕਾਢਤ ਆਪ ਤਾ ਕੋ ਰਾਖਤ ਦੇ ਕਰ ਹਾਥ। ਇੱਥੇ ਸਾਡੇ ਭੋਜਨ ਦਾ, ਖਾਣ ਪੀਣ ਦਾ ਪ੍ਰਬੰਧ ਕੌਣ ਕਰਦਾ ਰਿਹਾ ਹੈ? ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ, ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਕੁਰਬਾਨ। ਜਿਹ ਪ੍ਰਸਾਦ ਸ਼ਕਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਇਹ ਕੌਣ ਕਰਦਾ ਰਿਹਾ ਸਾਡੇ ਲਈ? ਜੇ ਪ੍ਰਸਾਦ ਪਾਟ ਪਟੰਬਰ ਹੰਢਾਵੈ। ਪਾਟ ਪਟੰਬਰ ਦਾ ਅਰਥ ਹੁੰਦਾ ਸੋਹਣੇ ਤੋਂ ਸੋਹਣੇ ਕੱਪੜੇ। ਇਹ ਕਿਹਨੇ ਬਣਾਏ ਆ ਪਿਆਰਿਓ? ਆਪਾਂ ਕਹਿ ਸਕਦੇ ਜੀ ਇੰਡਸਟਰੀ ਨੇ ਬਣਾਏ ਹੈ, ਫਲਾਣੀ ਬ੍ਰਾਂਡ ਨੇ ਬਣਾਏ ਹੈ। ਤੇ ਪਿਆਰਿਓ ਉਹ ਉਹ ਜਿਹੜੀ ਇੰਡਸਟਰੀ ਹੈ, ਜਿਹੜੀਆਂ ਮਸ਼ੀਨਾਂ ਆ, ਜਿਹੜੀਆਂ ਕੰਮ ਕਰ ਰਹੀਆਂ ਨੇ, ਉਹ ਕਿਹਨੇ ਬਣਾਈਆਂ ਨੇ? ਮਨੁੱਖ ਨੇ। ਮਨੁੱਖ ਦੇ ਅੰਦਰ ਕੌਣ ਬੈਠਾ? ਪਰਮੇਸ਼ਰ, ਰੱਬ। ਮਨੁੱਖ ਨੂੰ ਕਿਹਨੇ ਬਣਾਇਆ? ਵਾਹਿਗੁਰੂ ਨੇ। ਤੇ ਬਖਸ਼ਿਸ਼ਾਂ ਕਿਹਦੀਆਂ ਨੇ ਫਿਰ ਸਾਰੀਆਂ? ਰੱਬ ਜੀ ਦੀਆਂ। ਅਸੀਂ ਐਵੇਂ ਕਈ ਵਾਰੀ ਉਸ ਤੋਂ ਬੇਮੁਖ ਹੋ ਜਾਂਦੇ ਹਾਂ ਕਿ ਸਾਡੇ ਲਈ ਕੀ ਬਣਾਇਆ ਜੀ, ਬੜਾ ਕੁਝ ਬਣਾਇਆ। ਕਈ ਵਾਰੀ ਕਹਿ ਦਿੰਦੇ ਆ ਤੇ ਜੀ ਡਾਕਟਰ ਮਹਾਨ ਹੈ, ਡਾਕਟਰ ਦੇ ਅੰਦਰ ਕੌਣ ਬੈਠਾ? ਰੱਬ, ਪਰਮੇਸ਼ਰ। ਹਾਂ, ਵਾਹਿਗੁਰੂ ਨਾ ਕਰੇ ਕਦੀ ਉਹ ਆਪਰੇਟ ਕਰ ਰਿਹਾ ਤੇ ਉਹਨੂੰ ਆਪਰੇਟ ਕਰਦੇ ਕਰਦੇ ਨੂੰ ਆਪ ਨੂੰ ਕੁਝ ਹੋ ਜਾਏ ਤੇ ਫਿਰ ਬੈਠਾ ਤੇ ਸਾਰਿਆਂ ਦੇ ਅੰਦਰ ਉਹ ਆਪ ਹੀ ਆ ਨਾ। ਮਹਾਰਾਜ ਕਹਿੰਦੇ ਨਾ, ਬਿਰਖੈ ਹੇਤ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ। ਜਿਵੇਂ ਕਈ ਪ੍ਰਕਾਰ ਦੇ ਪੰਛੀ ਉੱਡ ਕੇ ਇੱਕ ਦਰਖਤ ਦੇ ਉੱਪਰ ਆ ਕੇ ਬੈਠ ਜਾਂਦੇ, ਉਹਨਾਂ ਸਾਰਿਆਂ ਦਾ ਸਹਾਰਾ ਤੇ ਦਰਖਤ ਆ ਨਾ ਜੀ। ਤਿਵੇਂ ਹੀ ਸਾਡੇ ਸਾਰਿਆਂ ਦੇ ਅੰਦਰ ਜੀਵਨ ਰੂਪ ਹੋ ਕੇ, ਜ਼ਿੰਦਗੀ ਰੂਪ ਹੋ ਕੇ, ਪ੍ਰਾਣ ਰੂਪ ਹੋ ਕੇ ਪਰਮੇਸ਼ਰ ਆਪ ਹੀ ਟਿਕਿਆ ਹੋਇਆ। ਕਿਸੇ ਅੰਦਰ ਵੱਧ ਨਹੀਂ, ਕਿਸੇ ਅੰਦਰ ਘੱਟ ਨਹੀਂ।
ਬਸ ਅੱਗੇ ਇਸ ਦੀ ਸਾਧਨਾ ਆ। ਕਿਸੇ ਨੇ ਸਾਧਨਾ ਕੀਤੀ ਉਹ ਡਾਕਟਰ ਬਣ ਗਿਆ, ਕਿਸੇ ਨੇ ਸਾਧਨਾ ਕੀਤੀ ਇੰਜੀਨੀਅਰ ਬਣ ਗਿਆ, ਕਿਸੇ ਨੇ ਕੁਝ, ਕਿਸੇ ਨੇ ਕੁਝ, ਤੇ ਕੋਈ ਗੁਰਮੁਖ ਥੋੜਾ ਅੱਗੇ ਲੰਘ ਜਾਂਦਾ ਹੈ। ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਉਹ ਆਪਣੇ ਅੰਦਰ ਨੂੰ ਪਛਾਣ ਕੇ, ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾਂ, ਅੰਦਰ ਨੂੰ ਪਛਾਣ ਕੇ ਕਰਤਾਰ ਦੀ ਜੋਤ ਨਾਲ ਇੱਕ ਮਿੱਕ ਹੋ ਜਾਂਦਾ, ਆਪਣਾ ਅਧਿਆਤਮਕ ਪੰਧ ਮੁਕਾ ਲੈਂਦਾ। ਤੇ ਐਸਾ ਗੁਰਮੁਖ ਨਾਲ ਹੀ ਨਾਲ ਆਪਣਾ ਦੁਨਿਆਵੀ ਪ੍ਰਬੰਧ ਜਿਹੜਾ ਸੰਸਾਰ ਦਾ ਕਾਰਜ ਹੈ ਇਹਨੂੰ ਵੀ ਨਿਪਟਾ ਲੈਂਦਾ, ਇਹਨੂੰ ਵੀ ਸੰਪੂਰਨ ਕਰ ਲੈਂਦਾ। ਸੋ ਗੁਰੂਦੇਵ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਜਿਹਬਾ ਏਕ ਕਵਨ ਗੁਣ ਕਹੀਐ। ਵਾਹਿਗੁਰੂ ਜੀ, ਜੀਭ ਸਾਡੀ ਇੱਕ ਹੈ, ਗੁਣ ਤੇਰੇ ਬੇਅੰਤ ਹਨ, ਰਹਿਮਤਾਂ ਤੇਰੀਆਂ ਬਹੁਤ ਹਨ। ਅਸੀਂ ਕਿੰਨੀਆਂ ਕੁ ਰਹਿਮਤਾਂ, ਕਿੰਨੇ ਕੁ ਤੇਰੇ ਗੁਣਾਂ ਨੂੰ ਗਾਉਣਾ ਕਰੀਏ, ਭਾਵ ਤੇਰੇ ਸਾਰੇ ਗੁਣ ਸਾਡੇ ਤੋਂ ਸਾਰੀ ਉਮਰ ਦੇ ਵਿੱਚ ਨਹੀਂ ਗਾਏ ਜਾ ਸਕਦੇ, ਅਸੀਂ ਨਹੀਂ ਗਾ ਸਕਦੇ। ਬੇਅੰਤ ਬਖਸ਼ਿਸ਼ਾਂ ਤੇ ਬੇਅੰਤ ਗੁਣਾਂ ਨੂੰ, ਵੱਡੀਆਂ ਵਡਿਆਈਆਂ ਨੇ ਤੇਰੀਆਂ, ਵੱਡੀ ਵਡਿਆਈ ਅਚਰਜ ਸ਼ੋਭਾ ਕਾਰਜ ਆਇਆ ਰਾਸੇ। ਬਹੁਤ ਵੱਡੀਆਂ ਵਡਿਆਈਆਂ, ਬਹੁਤ ਵੱਡੀਆਂ ਬਖਸ਼ਿਸ਼ਾਂ ਆ ਤੁਹਾਡੀਆਂ, ਜਿਹੜੀਆਂ ਸਾਡੇ ਕਹਿਣ ਕਥਨ ਤੋਂ ਪਰੇ ਹਨ। ਤੇ ਤੁਸੀਂ ਇਹ ਵੀ ਸਾਨੂੰ ਦੱਸ ਦਿੱਤਾ, ਕੇਵਲ ਕਹਿਣਾ ਕਥਨ ਨਾ ਭੀਜੈ ਗੋਬਿੰਦ ਹਰ ਭਾਵੈ ਪੈਜ ਰਖਾਈਐ। ਅਸੀਂ ਜ਼ੁਬਾਨ ਤੋਂ ਆਖੀ ਜਾਈਏ, ਸਾਡੀ ਰੂਹ ਮੰਨੇ ਨਾ, ਅੰਤਰਾਤਮਾ ਮੰਨਿਆ ਨਾ ਹੋਵੇ, ਕੇਵਲ ਅਸੀਂ ਜ਼ੁਬਾਨੋਂ ਤੇਰੇ ਗੁਣ ਗਾਈ ਜਾਈਏ ਚਾਰ ਲੋਕਾਂ 'ਚ ਬੈਠ ਕੇ ਕਿ ਦੁਨੀਆ ਵੇਖੇਗੀ, ਲੋਕ ਆਖਣਗੇ ਹਾਂ ਭਾਈ ਪਾਠ ਕਰ ਰਿਹਾ, ਹਾਂ ਭਾਈ ਕੀਰਤਨ ਉਪਦੇਸ਼ ਜੋ ਹੈ ਉਹਦੇ ਨਾਲ ਜੁੜਿਆ ਹੋਇਆ, ਸਤਸੰਗੇ ਜਾਂਦਾ, ਪਰ ਬਾਹਰ ਚਲਾ ਜਾਣਾ, ਲੋਕਾਂ ਨੂੰ ਖੁਸ਼ ਕਰਨ ਲਈ ਚਲਾ ਜਾਣਾ। ਹਟਦੇ ਨਹੀਂ ਸੀ, ਘਰ ਦੇ ਫੋਰਸ ਕਰੀ ਜਾਂਦੇ ਸੀ, ਤੂੰ ਜਾਂਦਾ ਨਹੀਂ, ਤੂੰ ਮੱਥਾ ਨਹੀਂ ਟੇਕਦਾ, ਤੂੰ ਸੰਗਤ ਨਹੀਂ ਕਰਦਾ। ਚਲੋ ਪਰਿਵਾਰ ਖੁਸ਼ ਹੋ ਜੋ, ਇਸ ਬਹਾਨੇ ਨਾਲ ਮੈਂ ਚਲਾ ਗਿਆ, ਬਈ ਆਹ ਦੇਖ ਲਓ ਭਾਈ ਫੋਟੋ ਖਿੱਚ ਕੇ ਪਾ ਦਿੱਤੀ, ਮੈਂ ਗੁਰਦੁਆਰੇ ਜਾ ਕੇ ਆਇਆ, ਮੈਂ ਮੰਦਰ ਵਿੱਚ ਗਿਆ, ਤੁਸੀਂ ਕਿਹਾ ਸੀ ਤੇ ਮੈਂ ਧਾਰਮਿਕ ਥਾਂ ਤੇ ਜਾ ਆਇਆ। ਇਸ ਤਰੀਕੇ ਨਾਲ ਨਹੀਂ ਪਿਆਰਿਓ, ਜੇ ਸਾਡਾ ਮਨ, ਸਾਡਾ ਅੰਤਰ ਆਤਮਾ ਜੁੜਿਆ ਨਹੀਂ ਹੋਇਆ ਤੇ ਫਿਰ ਨਹੀਂ ਗੱਲ ਬਣੇਗੀ। ਸਾਨੂੰ ਅੰਦਰੋਂ, ਮਹਾਰਾਜ ਕਹਿੰਦੇ ਆ ਨਾ, ਜੀਉ ਨਿਰਮਲ ਬਾਹਰੋਂ ਨਿਰਮਲ, ਸਾਨੂੰ ਅੰਦਰੋਂ ਤੇ ਬਾਹਰੋਂ ਇੱਕ ਮਿੱਕ ਹੋਣਾ ਪਏਗਾ। ਤੇ ਜਦੋਂ ਸਾਡੀ ਥੋੜੀ ਜਿਹੀ ਦੌੜ ਬਾਹਰੋਂ ਹਟ ਕੇ ਖੋਜ ਅੰਦਰ ਦੀ ਹੋਏਗੀ, ਜਿਹਨੂੰ ਗੁਰੂ ਸਾਹਿਬ ਕਹਿੰਦੇ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ, ਪਰੇਸ਼ਾਨੀਆਂ 'ਚ ਨਾ ਫਿਰੀ ਚੱਲ, ਅੰਦਰ ਦੀ ਖੋਜ ਕਰ। ਤੇ ਜਦ ਅੰਦਰ ਦੀ ਖੋਜ ਹੋਏਗੀ ਨਾ, ਫਿਰ ਸਾਨੂੰ ਕਰਤਾਰ ਦੇ ਗੁਣਾਂ ਦਾ, ਕਰਤਾਰ ਦੇ ਉਪਕਾਰਾਂ ਦਾ ਬੋਧ ਹੋਏਗਾ, ਉਸ ਦੀ ਸਮਝ ਆਏਗੀ, ਵਾਹ ਵਾਹਿਗੁਰੂ ਤੂੰ ਬਹੁਤ ਵੱਡਾ ਬੇਅੰਤ ਹੈ। ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨ੍ਹਾਂ ਉਬਾਰਿਆ। ਬਾਰ ਵਿਵਸਥਾ ਤੁਝੈ ਪਿਆਰੈ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਬਿਰਧ ਭਇਆ ਊਪਰ ਸਾਕ ਸੈਨ, ਮੁਖ ਅਪਿਆਉ ਬੈਠ ਕਉ then. ਇਹ ਨਿਰਗੁਣ ਗੁਣ ਕਿਛੂ ਨ ਬੂਝੈ, ਬਖਸ਼ ਲੈ ਤਉ ਨਾਨਕ ਸਿਜੈ। ਫਿਰ ਚੇਤਾ ਆਏਗਾ, ਸਮਝ ਆਏਗੀ ਕਿ ਅੱਛਾ ਰਮਈਆ ਕੇ ਗੁਣ, ਰਾਮ ਜੀ ਦੇ ਰਮੀ ਹੋਈ ਹਸਤੀ ਦੇ ਕਰਤਾਰ ਦੇ ਗੁਣ ਉਪਕਾਰ ਸਾਡੇ ਉੱਪਰ ਬਹੁਤ ਜ਼ਿਆਦਾ ਹਨ। ਮੈਂ ਤੇ ਐਵੇਂ ਉਹਦੇ ਉਪਕਾਰਾਂ ਨੂੰ ਭੁਲਾਈ ਫਿਰਦਾ ਸੀ, ਭੁੱਲੀ ਬੈਠਾ ਸੀ, ਪਰ ਉਹਦੇ ਉਪਕਾਰ ਦੇ ਇੰਨੇ ਹਨ ਕਿ ਭੁਲਾਇਆਂ ਵੀ ਸਾਡੇ ਤੋਂ ਨਹੀਂ ਭੁੱਲਣੇ ਹਨ। ਚਾਹ ਕੇ ਵੀ ਭੁਲਾਉਣੇ ਚਾਹੀਏ ਨਾ ਤੇ ਫਿਰ ਵੀ ਨਹੀਂ ਭੁੱਲ ਸਕਦੇ। ਕਿਸੇ ਨਾ ਕਿਸੇ ਰੂਪ 'ਚ ਉਹਦੇ ਉਪਕਾਰ ਸਾਡੇ ਸਾਹਮਣੇ ਆਈ ਜਾਂਦੇ ਆ। ਜਦੋਂ ਕਿਸੇ ਦੂਸਰੇ ਨੂੰ ਵੇਖੀਦਾ ਆ ਕਿ ਅੱਛਾ ਇਹਦੇ ਕੋਲ ਆਹ ਚੀਜ਼ ਹੈ ਨਹੀਂ, ਵਾਹਿਗੁਰੂ ਨੇ ਸਾਨੂੰ ਸੌਂਪੀ ਹੋਈ ਹੈ, ਬਖਸ਼ੀ ਹੋਈ ਹੈ। ਸੋ ਸਾਧ ਸੰਗਤ ਬੇਨਤੀ ਨੂੰ ਸਮਝਣਾ, ਨੁਕਤੇ ਨੂੰ ਸਮਝਣਾ ਆਪ ਜੀਆਂ ਨੇ। ਕਰਤਾਰ ਦੀਆਂ ਵਡਿਆਈਆਂ ਬਹੁਤ ਹਨ, ਕਰਤਾ ਪੁਰਖ ਦੀਆਂ ਰਹਿਮਤਾਂ ਬਹੁਤ ਹਨ। ਬਸ ਜ਼ਰੂਰਤ ਹੈ ਕਿ ਅਸੀਂ ਆਪਣੀ ਦ੍ਰਿਸ਼ਟੀ ਨੂੰ ਸਿੱਧਾ ਰੱਖ ਕੇ ਉਸ ਦੀਆਂ ਵਡਿਆਈਆਂ ਨੂੰ ਜਾਣਨ ਵਾਲੇ ਪਾਸੇ ਨੂੰ ਤੁਰੀਏ ਤੇ ਥੋੜਾ ਬਹੁਤ ਉਹਦੇ ਸ਼ੁਕਰਾਨੇ ਦੇ ਵਿੱਚ ਲੱਗਣਾ ਕਰੀਏ। ਮਹਾਰਾਜ ਕਹਿਣ ਲੱਗੇ ਜਿਹਬਾ ਏਕ, ਸਾਡੀ ਜਿਹਬਾ ਇੱਕ ਹੈ ਸਾਧ ਸੰਗਤ, ਕਵਨ ਗੁਣ ਕਹੀਐ, ਕਿਹੜੇ ਕਿਹੜੇ ਗੁਣ ਅਸੀਂ ਕਹੀਏ, ਬਿਆਨ ਕਰੀਏ, ਕਥਨ ਕਰੀਏ। ਭਾਵ ਉਹਦੇ ਗੁਣ ਇੰਨੇ ਹਨ ਕਿ ਇੱਕ ਜ਼ੁਬਾਨ ਤੋਂ ਗਾਏ ਨਹੀਂ ਜਾ ਸਕਦੇ। ਇਸ ਲਈ ਬਾਬਾ ਜੀ ਨੇ ਇੱਕ ਸ਼ਬਦ ਉਚਾਰਿਆ ਨਾ, ਉਹ ਕਹਿੰਦੇ ਹਨ ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨਾ ਜਾਣਾ, ਸੰਤ ਸੰਗਤ ਰਾਮ ਹਿਰਦੈ ਵਸਾਈ ਰਹਾਓ। ਸੁਰਪਤ ਨਰਪਤ ਨਹੀਂ ਗੁਣ ਜਾਣਾ, ਕਮਲਾਪਤ ਕਮਲਾ ਨਹੀਂ ਜਾਣਾ। ਮਹਾਰਾਜ ਨੇ ਕਿੱਡੇ ਉਹ ਦੇਵੀ ਦੇਵਤੇ ਆ ਜਿਹੜੇ ਜਾਂ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੀਆਂ ਗੱਲਾਂ ਕਰਦੇ ਵੀ ਸਾਨੂੰ ਸਮਝਾਉਣਾ ਕੀਤਾ। ਸਨਕ ਸਨੰਦ ਮਹੇਸ਼ ਸਮਾਨਾ। ਸਨਕ ਸਨੰਦ ਦਾ ਅਰਥ ਕੀ ਹੈ ਪਿਆਰਿਓ? ਬ੍ਰਹਮਾ ਦੇ ਪੁੱਤਰ, ਬ੍ਰਹਮਾ ਜੋ ਬਹੁਤ ਵੱਡਾ ਦੇਵਤਾ ਮੰਨਿਆ ਗਿਆ, ਕਹਿੰਦੇ ਉਹਨੀ ਤੇ ਉਹਦੇ ਪੁੱਤਰਾਂ ਨੇ ਵੀ, ਉਹਦੇ ਪਰਿਵਾਰ ਨੇ ਵੀ ਰੱਬ ਜੀ ਦੀਆਂ ਬਖਸ਼ਿਸ਼ਾਂ ਤੇ ਵਡਿਆਈਆਂ ਦਾ ਅੰਤ ਨਹੀਂ ਜਾਣਿਆ, ਉਹਦੇ ਗੁਣਾਂ ਨੂੰ ਮੁਕੰਮਲ ਰੂਪ ਦੇ ਵਿੱਚ ਜਾਣਨਾ ਨਹੀਂ ਕੀਤਾ। ਗੁਰੂਦੇਵ ਜੀ ਕਹਿੰਦੇ ਬੇਸ਼ੁਮਾਰ ਬੇਅੰਤ ਸੁਆਮੀ, ਹੇ ਸੁਆਮੀ ਜੀ, ਜਦੋਂ ਸਾਡੀ ਦ੍ਰਿਸ਼ਟੀ ਤੁਹਾਡੇ ਉਪਕਾਰਾਂ ਨੂੰ ਜਾਣਨ ਲੱਗੀ ਫਿਰ ਸੋਝੀ ਆਈ ਬੇਸ਼ੁਮਾਰ। ਸ਼ੁਮਾਰ ਦਾ ਅਰਥ ਹੁੰਦਾ ਹੈ ਪਿਆਰਿਓ ਅੰਦਾਜ਼ਾ ਲਾ ਲੈਣਾ, ਇੱਕ ਨੇੜੇ ਤੇੜੇ ਦਾ ਅੰਦਾਜ਼ਾ ਤਿਆਰ ਕਰ ਲੈਣਾ, ਅਪਰੋਕਸੀਮੇਟ ਇੱਕ ਵੈਲਿਊ ਤਿਆਰ ਕਰ ਲੈਣੀ ਕਿ ਲਗਭਗ ਠੀਕ ਹੈ ਜੀ, ਅੱਛਾ ਰੱਬ ਜੀ ਦੇ ਪੰਜਾਹ ਕੁ ਗੁਣ ਤੇ ਮੇਰੇ ਉੱਪਰ ਹੋਣਗੇ, ਇੰਨੀਆਂ ਕੁ ਬਖਸ਼ਿਸ਼ਾਂ ਤੇ ਉਹਦੀਆਂ ਮੇਰੇ ਉੱਪਰ ਹੋਣਗੀਆਂ। ਮਹਾਰਾਜ ਕਹਿੰਦੇ ਨਹੀਂ, ਬੇਸ਼ੁਮਾਰ, ਸ਼ੁਮਾਰ ਕੋਈ ਨਹੀਂ, ਅੰਦਾਜ਼ਾ ਕੋਈ ਨਹੀਂ, ਬੇਅੰਤ ਬਖਸ਼ਿਸ਼ਾਂ ਹਨ। ਕਿ ਮਹਾਰਾਜ ਨੇ ਬਾਣੀ 'ਚ ਕਿਹਾ ਨਾ, ਉਹਦੀ ਦਾਤ ਕਿੰਨੀ ਵੱਡੀ ਆ। ਜਾਣੈ ਕੌਣ ਕੂਤ। ਕੂਤ ਦਾ ਅਰਥ ਹੁੰਦਾ ਹੈ ਪਿਆਰਿਓ, ਉਹ ਸਕੇਲ ਸਾਡਾ ਜਿਹਦੇ ਨਾਲ ਅਸੀਂ ਮਿਣਤੀ ਕਰਦੇ ਹਾਂ, ਉਹਨੂੰ ਕੂਤ ਕਿਹਾ ਜਾਂਦਾ ਵਾ। ਸਕੇਲ ਨੂੰ, ਉਹ ਉਸ ਟੇਪ ਨੂੰ ਜਿਹੜੀ ਮੈਜ਼ਰ ਕਰਨ ਵਾਲੀ, ਮੈਯਰ ਕਰਨ ਵਾਲੀ ਹੁੰਦੀ ਹੈ ਨਾ, ਉਹਨੂੰ ਕੂਤ ਕਹਿ ਦਿੰਦੇ ਆ। ਹੁਣ ਉਹਦੇ ਨਾਲ ਮਿਣਤੀ ਕਰਕੇ, ਜਿੱਦਾਂ ਆਹ ਦਰਬਾਰ ਸਾਹਿਬ ਆ ਨਾ, ਇਹਦੀ ਮਿਣਤੀ ਕਰ ਲਓ ਤੁਸੀਂ ਵੀ ਇੱਥੋਂ ਇੱਥਾ ਇਹਦੀ ਲੈਂਥ ਇੰਨੀ ਆ, ਅੱਛਾ ਇਹਦੀ ਹਾਈਟ ਇੰਨੀ ਆ, ਇਹਦਾ ਇੱਕ ਵੋਲੀਅਮ ਕੱਢ ਲਿਆ ਸੀ ਇਹਦੀ ਮਿਣਤੀ ਕਰਕੇ। ਪਰ ਪਰਮੇਸ਼ਰ ਜੀ ਦੀ ਗਿਣਤੀ ਮਿਣਤੀ ਕਰਨੀ, ਉਹਦੀ ਦਾਤ ਦਾ ਅੰਦਾਜ਼ਾ ਲਾਉਣਾ, ਮਹਾਰਾਜ ਕਹਿੰਦੇ ਜਾਣੈ ਕੌਣ ਕੂਤ, ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਉਹਨੂੰ ਮਿਣਿਆ ਨਹੀਂ ਜਾ ਸਕਦਾ, ਉਹਨੂੰ ਨਾਪਿਆ ਤੋਲਿਆ ਨਹੀਂ ਜਾ ਸਕਦਾ। ਇਹ ਨਹੀਂ ਤੁਸੀਂ ਕਰ ਸਕਦੇ ਕਿ ਤੁਸੀਂ ਉਸ ਦਾ ਇੱਕ ਵੋਲੀਅਮ ਕੱਢ ਲਓ, ਫਿਗਰ ਆਊਟ ਕਰ ਲਓ ਕਿ ਅੱਛਾ ਰੱਬ ਜੀ ਏਡੇ ਕੁ ਹੋਣਗੇ। ਨਾ, ਉੱਥੇ ਸਾਰੀ ਮੈਥਾਮੈਟਿਕਸ, ਉੱਥੇ ਸਾਰੀ ਫਿਜ਼ਿਕਸ, ਉੱਥੇ ਸਾਰੀਆਂ ਕੈਲਕੂਲੇਸ਼ਨਾਂ ਉਹ ਖਤਮ ਹੋ ਜਾਣਗੀਆਂ ਜਾ ਕੇ। ਸੋ ਮਹਾਰਾਜ ਕਹਿੰਦੇ ਆ ਬੇਸ਼ੁਮਾਰ, ਸ਼ੁਮਾਰ ਕੋਈ ਨਹੀਂ, ਉਹ ਸਾਰੀ ਕੈਲਕੂਲੇਸ਼ਨ ਤੋਂ ਪਰੇ ਆ, ਸਾਰੀ ਕੈਲਕੂਲੇਸ਼ਨ ਤੋਂ ਬੇਅੰਤ ਸੁਆਮੀ, ਅੰਤ ਕੋਈ ਨਹੀਂ ਹੈ। ਤੇਰੋ ਅੰਤ ਨ ਕਿਨਹੀ ਲਹੀਐ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਤੁਸੀਂ ਦਾਤੇ ਹੋ, ਬਖਸ਼ਿਸ਼ ਕਰਨ ਵਾਲੇ ਹੋ, ਸਾਨੂੰ ਸਾਰੀਆਂ ਦਾਤਾਂ ਦੇਣ ਵਾਲੇ ਤੁਸੀਂ ਹੀ ਹੋ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦਾ ਦੇ ਲੈਂਦੇ ਥੱਕ ਪਾਹਿ, ਜੁਗਾਂ ਜੁਗੰਤਰ ਖਾਹੀ ਖਾਹਿ। ਮਹਾਰਾਜ ਕਹਿੰਦੇ ਤੁਮ ਦਾਤੇ, ਤੁਸੀਂ ਦਾਤੇ ਹੋ, ਜਿਹਦੇ ਤੋਂ ਸਾਨੂੰ ਸਾਰੀਆਂ ਬਖਸ਼ਿਸ਼ਾਂ ਮਿਲ ਰਹੀਆਂ ਨੇ। ਠਾਕੁਰ, ਠਾਕੁਰ ਦਾ ਅਰਥ ਹੁੰਦਾ ਹੈ ਮਾਲਕ, ਤੁਸੀਂ ਸਾਡੇ ਮਾਲਕ ਹੋ। ਪ੍ਰਤਿਪਾਲਕ, ਤੁਸੀਂ ਹੀ ਸਾਡੀ ਪਾਲਣਾ ਕਰਨ ਵਾਲੇ ਹੋ। ਨਾਇਕ ਖਸਮ ਹਮਾਰੇ, ਨਾਇਕ ਦਾ ਅਰਥ ਹੁੰਦਾ ਹੈ ਆਗੂ, ਸਾਡੀ ਅਗਵਾਈ ਕਰਨ ਵਾਲੇ ਸਾਡੇ ਮਾਲਕ ਪਰਮੇਸ਼ਰ ਜੀ ਤੁਸੀਂ ਹੋ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ, ਹਰ ਨਿਮਖ, ਹਰ ਪਲ, ਹਰ ਸਾਹ ਨਾਲ ਸਾਡੀ ਪਰਵਰਿਸ਼ ਕਰਨ ਵਾਲੇ, ਸਾਡੀ ਪਾਲਣਾ ਕਰਨ ਵਾਲੇ ਪਰਮੇਸ਼ਰ ਜੀ ਤੁਸੀਂ ਹੋ। ਹਮ ਬਾਰਿਕ ਤੁਮਰੇ ਧਾਰੇ, ਅਸੀਂ ਤੇ ਬੱਚੇ ਹਾਂ ਤੁਹਾਡੇ ਧਾਰੇ, ਤੁਹਾਡੇ ਆਸਰੇ ਹਾਂ। ਧਾਰੇ ਦਾ ਅਰਥ ਹੁੰਦਾ ਧਾਰਨ ਕੀਤੇ ਹੋਏ, ਸਹਾਰੇ। ਅਸੀਂ ਤੁਹਾਡੇ ਸਹਾਰੇ, ਤੁਹਾਡੇ ਆਸਰੇ ਹਾਂ।
ਤੁਸੀਂ ਕਿਰਪਾ ਕਰੋ। ਕੋਟ ਅਪਰਾਧ ਹਮਾਰੇ ਖੰਡੋ ਅਨਿਕ ਵਿਧੀ ਸਮਝਾਵੋ। ਆਪ ਜੀ ਕਿਰਪਾ ਕਰੋ, ਰਹਿਮਤ ਦੇ ਘਰ ਵਿੱਚ ਆਵੋ। ਸਾਡੇ ਜਿਹੜੇ ਕਰੋੜਾਂ ਅਪਰਾਧ ਹਨ, ਕਰੋੜਾਂ ਭੁੱਲਾਂ, ਅਣਗਿਣਤ ਭੁੱਲਾਂ ਸਾਡੇ ਤੋਂ ਹੁੰਦੀਆਂ ਸੀ। ਖੱਤੇ ਬਹੁਤ ਕਮਾਉਂਦੇ ਅੰਤ ਨਾ ਪਾਰਾਵਾਰ। ਸਾਡੇ ਇੰਨੇ ਗੁਨਾਹ ਹਨ, ਸਾਡੀਆਂ ਇੰਨੀਆਂ ਗਲਤੀਆਂ ਹਨ ਜਿਨ੍ਹਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਅਨੇਕ ਵਿਧੀ ਸਮਝਾਵੋ, ਅਨੇਕਾਂ ਵਿਧੀਆਂ ਨਾਲ, ਅਨੇਕਾਂ ਤਰੀਕਿਆਂ ਨਾਲ ਆਪ ਜੀ ਖਿਨ ਖਿਨ ਸਾਨੂੰ ਸਮਝਾ ਰਹੇ ਹੋ। ਹਮ ਅਗਿਆਨ ਅਲਪ ਮਤ ਥੋਰੀ ਤੁਮ ਆਪਨ ਬਿਰਦ ਰਖਾਵੋ। ਅਸੀਂ ਤੇ ਅਗਿਆਨੀ ਹਾਂ, ਸਾਨੂੰ ਤੇ ਸਮਝ ਹੀ ਨਹੀਂ, ਸੋਝੀ ਹੀਣ ਹਾਂ। ਅਲਪ ਮਤ ਥੋਰੀ, ਅਸੀਂ ਤੇ ਛੋਟੀ ਜੀ ਅਲਪਗ ਜੀਵ ਹਾਂ, ਅਲਪ ਮਤ ਵਾਲੇ ਹਾਂ, ਛੋਟੀ ਮਤ ਵਾਲੇ ਹਾਂ। ਤੁਮ ਆਪਨ ਬਿਰਦ ਰਖਾਵੋ। ਬਿਰਦ ਦਾ ਅਰਥ ਹੁੰਦਾ ਹੈ ਪਿਆਰਿਓ ਸੁਭਾਅ। ਇੱਕ ਹੁੰਦਾ ਬਿਰਦ ਧੱਦੇ ਨਾਲ, ਉਹਦਾ ਅਰਥ ਹੁੰਦਾ ਬਜ਼ੁਰਗੀ। ਇੱਕ ਹੁੰਦਾ ਬਿਰਦ ਦੱਦੇ ਨਾਲ, ਉਹਦਾ ਅਰਥ ਹੁੰਦਾ ਸੁਭਾਅ, ਗੁਣ ਕਿਸੇ ਦਾ, ਕਿਸੇ ਦੀ ਆਦਤ ਕਿਹੋ ਜਿਹੀ ਹੈ, ਹੈਬਿਚੁਅਲ ਮਨੁੱਖ ਕਿੱਦਾਂ ਦਾ ਵਾ। ਗੁਰੂ ਦੇਵ ਜੀ ਕਹਿੰਦੇ ਤੁਮ ਆਪਨ ਬਿਰਦ ਰਖਾਵੋ, ਤੁਹਾਡਾ ਬਿਰਦ ਕੀ ਹੈ, ਤੁਹਾਡਾ ਸੁਭਾਅ ਕੀ ਹੈ। ਜੋ ਸ਼ਰਨ ਆਵੈ ਤਿਸ ਕੰਠ ਲਾਵੈ ਬਿਰਦ ਸੁਆਮੀ ਸੰਦਾ। ਸੰਦਾ ਦਾ ਅਰਥ ਹੁੰਦਾ ਵਾ ਦਾ, ਬਿਰਦ ਸੁਆਮੀ ਸੰਦਾ, ਸੁਆਮੀ ਦਾ ਇਹ ਬਿਰਦ, ਉਹਦਾ ਇਹ ਸੁਭਾਅ ਆ, ਉਹਦੀ ਇਹ ਆਦਤ ਆ ਕਿ ਜੋ ਉਹਦੀ ਸ਼ਰਨ ਵਿੱਚ ਜਾਂਦਾ ਉਸ ਨੂੰ ਆਪਣੇ ਗਲੇ ਨਾਲ ਲਾ ਲੈਂਦਾ। ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੈ, ਉਹਦੇ ਔਗਣਾਂ ਨੂੰ ਬਖਸ਼ ਲੈਂਦਾ, ਅੱਗੇ ਨੂੰ ਸਹੀ ਰਾਹ ਤੇ ਪਾ ਦਿੰਦਾ। ਉਹ ਹੈ ਹੀ ਏਦਾਂ ਦਾ ਸੁਭਾਅ ਹੀ ਉਹਦਾ ਏਦਾਂ ਦਾ। ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਨਾ ਕਿ ਫਲਾਣੇ ਬੰਦੇ ਨੇ ਇਉਂ ਕਿਉਂ ਕੀਤਾ, ਜਦ ਉਹਨੂੰ ਪਤਾ ਸੀ ਕਿ ਧੋਖਾ ਦੇਣ ਵਾਲਾ, ਉਹਨੇ ਫਿਰ ਵੀ ਇਤਬਾਰ ਕਰ ਲਿਆ, ਤੇ ਫਿਰ ਸਾਹਮਣੇ ਜਵਾਬ ਆਉਂਦਾ ਕੀ ਕਰੀਏ ਭਾਈ, ਉਹ ਹੈ ਹੀ ਏਦਾਂ ਦਾ, ਉਹਦੀ ਆਦਤ ਏਦਾਂ ਦੀ ਆ, ਉਹ ਇੰਝ ਹੀ ਕਰਦਾ, ਉਹ ਫਿਰ ਤੋਂ ਇਤਬਾਰ ਕਰ ਲੈਂਦਾ। ਹੁਣ ਪਰਮੇਸ਼ਰ ਦਾ ਸੁਭਾਅ ਏਦਾਂ ਦਾ ਹੀ ਆ, ਅਸੀਂ ਲੱਖ ਗਲਤੀਆਂ ਕਰੀ ਜਾਈਏ, ਭੁੱਲਾਂ ਕਰੀ ਜਾਈਏ, ਉਹਨੇ ਫਿਰ ਤੋਂ ਬਖਸ਼ ਲੈਣਾ ਹੈ। ਇਹ ਉਹਦਾ ਸੁਭਾਅ ਆ, ਉਹ ਪਤਿਤ ਉਧਾਰਨ ਆ, ਸਾਨੂੰ ਤਾਰਨ ਵਾਲਾ, ਉਧਾਰਨ ਵਾਲਾ ਹੈ। ਆਪਨ ਬਿਰਦ ਰਖਾਵੋ, ਤੁਸੀਂ ਆਪਣੇ ਬਿਰਦ ਦੀ, ਆਪਣੇ ਸੁਭਾਅ ਦੀ ਪੈਜ ਰੱਖਦੇ ਹੋ। ਤੁਮਰੀ ਸ਼ਰਨ ਤੁਮਾਰੀ ਆਸਾ ਤੁਮ ਹੀ ਸਜਣ ਸੁਹੇਲੇ। ਤੁਮਰੀ ਸ਼ਰਨ, ਹੇ ਵਾਹਿਗੁਰੂ ਅਸੀਂ ਤੁਹਾਡੀ ਸ਼ਰਨ ਹਾਂ, ਤੁਮਾਰੀ ਆਸਾ, ਤੁਹਾਡੇ ਤੋਂ ਹੀ ਸਾਨੂੰ ਇੱਕੋ ਇੱਕ ਆਸ ਤੇ ਉਮੀਦ ਹੈ। ਤੁਮ ਹੀ ਸਜਣ ਸੁਹੇਲੇ, ਅਸੀਂ ਦੁਨੀਆ ਤੋਂ ਆਸਾਂ ਉਮੀਦਾਂ ਨਹੀਂ ਰੱਖਦੇ ਹਾਂ, ਤੁਹਾਡੇ ਤੋਂ ਰੱਖਦੇ ਹਾਂ। ਤੁਸੀਂ ਹੀ ਸਾਡੇ ਸੁਹੇਲੇ ਸਹਾਈ ਸੱਜਣ ਹੋ, ਮਿੱਤਰ ਹੋ। ਰਾਖੋ ਰਾਖਨਹਾਰ ਦਇਆਲਾ, ਹੇ ਰੱਖਣਹਾਰ, ਸਾਡੀ ਸੰਭਾਲ ਕਰਨ ਵਾਲੇ ਦਇਆਲ ਪੁਰਖ ਜੀਓ, ਤੋ ਤੁਹਾਡੇ ਅੱਗੇ ਅਰਦਾਸ, ਤੁਸੀਂ ਹੀ ਸਾਡੀ ਰੱਖਿਆ ਕਰਨੀ ਕਰੋ। ਨਾਨਕ ਘਰ ਕੇ ਗੋਲੇ, ਅਸੀਂ ਤੇ ਤੁਹਾਡੇ ਘਰ ਦੇ ਗੋਲੇ ਹਾਂ, ਗੁਲਾਮ ਹਾਂ, ਭਾਵ ਅਸੀਂ ਤੇ ਤੁਹਾਡੇ ਹੁਕਮ ਦੀ ਕਾਰ ਕੱਢਣ ਵਾਲੇ ਹਾਂ, ਤੁਹਾਡੇ ਹੁਕਮ ਦੇ ਅੰਦਰ ਚੱਲਣ ਵਾਲੇ ਹਾਂ। ਸੋ ਇਉਂ ਸਾਧ ਸੰਗਤ ਅੱਜ ਦਾ ਪਾਵਨ ਮੁੱਖ ਵਾਕ ਜੋ ਅੰਮ੍ਰਿਤ ਵੇਲੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ।
ਉਸ ਦਾ ਭਾਵ ਮੁੱਖ ਇਹੋ ਹੈ ਪਿਆਰਿਓ, ਜਿਹਵਾ ਏਕ ਕਵਨ ਗੁਣ ਕਹੀਐ, ਕਿ ਸਾਡੀ ਜ਼ੁਬਾਨ ਇੱਕ ਹੈ, ਅਸੀਂ ਕਿਹੜੇ-ਕਿਹੜੇ ਗੁਣਾਂ ਨੂੰ ਕਥਨ ਕਰੀਏ, ਮੁਕੰਮਲ ਰੂਪ ਦੇ ਵਿੱਚ ਉਸ ਦੇ ਗੁਣ ਗਾਇਨ ਕਰਨ ਤੋਂ ਪਰੇ ਹਨ, ਅਥਾਹ ਹਨ, ਅਗੰਮ ਹਨ। ਬਸ ਸਾਨੂੰ ਸਮਝ ਹੀ ਨਹੀਂ ਆ ਜਾਏ ਕਿ ਉਹਦੀਆਂ ਬਖਸ਼ਿਸ਼ਾਂ ਸਾਡੇ ਉੱਪਰ ਹਨ। ਕਈ ਵਾਰੀ ਆਪਾਂ ਇਹੀ ਨਹੀਂ ਸਮਝ ਪਾਉਂਦੇ ਹੁੰਦੇ, ਇਸ ਲਈ ਜ਼ਿੰਦਗੀ ਦੇ ਸਹੀ ਮਾਰਗ ਤੋਂ ਪਿਆਰਿਓ ਆਪਾਂ ਖੁੰਝ ਜਾਂਦੇ ਹਾਂ। ਸੋ ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨ ਕਿਨਹੀ ਲਹੀਐ। ਯਤਨ ਕਰੀਏ ਵਾਹਿਗੁਰੂ ਜੀ ਜੋ ਬੇਸ਼ੁਮਾਰ ਹਨ, ਬੇਅੰਤ ਹਨ, ਉਹਨਾਂ ਦੀਆਂ ਜੋ ਸਾਡੇ ਉੱਪਰ ਬਖਸ਼ਿਸ਼ਾਂ ਤੇ ਰਹਿਮਤਾਂ ਹਨ, ਪੌਣ ਪਾਣੀ ਉਹਨੇ ਸਾਨੂੰ ਦਿੱਤਾ, ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ, ਉਹਦੀਆਂ ਬਖਸ਼ਿਸ਼ਾਂ ਨੂੰ ਚਿਤਾਰਦੇ ਹੋਏ ਉਹਦੇ ਸ਼ੁਕਰਾਨੇ ਵਿੱਚ ਜੁੜੀਏ। ਇਹੋ ਅੱਜ ਦੇ ਪਾਵਨ ਮੁੱਖ ਵਾਕ ਦਾ ਭਾਵ। ਇੰਨੀ ਬੇਨਤੀ ਆਪ ਜੀਆਂ ਨੇ ਪ੍ਰਵਾਨ ਕਰਨੀ। ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।